ਨਸ਼ਿਆਂ ਦੇ ਉਲਟ ਜਿਹੜੀ ਇਸ ਵੇਲੇ ਡਰਾਈਵ ਚੱਲ ਰਹੀ ਹੈ ਸਾਰੇ ਸਟੇਟ ਦੇ ਵਿੱਚ, ਅ, ਜਿਸ ਸੰਬੰਧੀ ਮਾਨਯੋਗ ਸੀਐਮ ਸਾਹਿਬ ਦੀਆਂ, ਡੀਜੀਪੀ ਸਾਹਿਬ ਦੀਆਂ ਬੜੀਆਂ ਸਖਤ ਹਦਾਇਤਾਂ ਹੈ ਔਰ ਕਿਉਂਕਿ ਬੀਇੰਗ ਅ ਬਾਰਡਰ ਡਿਸਟ੍ਰਿਕਟ ਸਾਡਾ ਜਿਹੜਾ ਹੈਗਾ ਆ Fazilka ਅ, ਨੂੰ ਇੰਟਰਨੈਸ਼ਨਲ ਬਾਰਡਰ ਟੱਚ ਕਰਦਾ ਆ, ਸਾਡੇ ਇੱਥੇ ਕਾਫੀ ਜ਼ਿਆਦਾ ਜਿਹੜਾ ਹੈਗਾ ਇਹਦੇ ਵਿੱਚ ਸੈਕੰਡ ਲਾਈਨ ਆਫ ਡਿਫੈਂਸ the area ਪੈਂਦਾ ਹੈਗਾ। ਸੋ ਪਿਛਲੇ ਤਕਰੀਬਨ ਤਿੰਨ ਮਹੀਨਿਆਂ ਦੇ ਵਿੱਚ ਅ, ਪੰਜਾਬ ਪੁਲਿਸ ਨੇ, ਅ, ਸਾਡੀ Fazilka ਪੁਲਿਸ ਨੇ under the guidance of worthy D G P ਸਾਹਿਬ ਅ, ਇੱਕੀ ਕਿਲੋ ਉਣੱਤਰ ਜਿਹੜੀ ਹੈਗੀ ਆ ਅ, ਗ੍ਰਾਮ ਜਿਹੜੀ ਹੈਰੋਇਨ ਜਿਹੜੀ ਰਿਕਵਰ ਕੀਤੀ ਹੈ ਔਰ ਇਹ ਲਗਾਤਾਰ ਇੱਕ ਆਨਗੋਇੰਗ ਪ੍ਰੋਸੈਸ ਹੈਗਾ ਜਿਹੜਾ ਅਸੀਂ ਡਿਟੈਕਸ਼ਨ ਲਈ, ਪ੍ਰੀਵੈਂਸ਼ਨ ਲਈ ਅ, ਜਿਹੜਾ ਹੈਗਾ ਅ, ਉਹ ਮੁਹਿੰਮ ਚਲਾਈ ਹੋਈ ਹੈ। ਔਰ ਇਸ ਸੰਬੰਧੀ ਇੱਕ ਵੱਖਰਾ ਅ, ਜਿਹੜਾ ਹੈਗਾ ਸਾਡਾ ਇਸੇ ਐਨਡੀਪੀਐਸ ਨੂੰ ਜਿਹੜਾ ਹੈਗਾ ਵੱਖਰੇ ਵੱਖਰੇ ਅਸੀਂ ਅ, ਆਪਣੇ ਵੰਡਿਆ ਹੋਇਆ ਜੀ ਅ, ਚੀਜ਼ਾਂ ਦੇ ਵਿੱਚ। ਉਹਦੇ ਵਿੱਚ ਇੱਕ ਤਾਂ ਜ਼ਿਆਦਾ ਡਿਟੈਕਸ਼ਨ ਦਾ ਪਾਰਟ ਆ, ਜਿਹਦੇ ਵਿੱਚ ਅਸੀਂ ਲਗਾਤਾਰ ਡਿਟੈਕਸ਼ਨ ਕਰ ਰਹੇ ਹਾਂ ਵੱਡੀ ਕਮਰਸ਼ੀਅਲ ਕੁਆਂਟੀਟੀਜ਼ ਦੀ। ਔਰ ਸੈਕੰਡ ਹੈਗਾ ਜੀ ਜਿਹੜਾ ਸਾਡਾ ਪ੍ਰੀਵੈਂਸ਼ਨ ਪ੍ਰੀਵੈਂਸ਼ਨ ਲਈ ਆਪਣੇ ਸੈਮੀਨਾਰਸ ਤੋਂ ਹਟ ਕੇ ਅ, ਲੋਕਾਂ ਨਾਲ ਜਿਹੜਾ ਹੈਗਾ ਆ ਡਾਇਰੈਕਟ ਕੰਟੈਕਟ ਬਣਾ ਰਹੇ ਆ। ਉਹਦੇ ਵਿੱਚ ਅਸੀਂ ਇੱਕ ਆਪਣਾ ਆਫਿਸ ਵੱਲੋਂ ਇੱਕ ਨੰਬਰ, WhatsApp number ਜਾਰੀ ਕੀਤਾ ਹੋਇਆ ਔਰ ਜਿਸ ਨੰਬਰ ਦੇ ਉੱਤੇ ਸਾਨੂੰ ਫ੍ਰੀਕੁਐਂਟ ਇਨਫੋਰਮੇਸ਼ਨ ਮਿਲਦੀ ਰਹਿੰਦੀ ਆ ਔਰ ਉਹਨਾਂ ਨੂੰ ਬਕਾਇਦਾ ਇਸ ਗੱਲ ਦਾ ਅ, ਅਸੀਂ ਅ, ਆਸ਼ਵਾਸਨ ਦਵਾਇਆ ਲੋਕਾਂ ਨੂੰ, Fazilka ਦਿਆਂ ਨੂੰ, ਕਿ ਬਈ ਤੁਸੀਂ ਕਿਸੇ ਵੀ ਜਿਹੜੀ ਇਨਫੋਰਮੇਸ਼ਨ ਨੂੰ ਸਾਨੂੰ ਦਿਓਗੇ, ਉਹ ਡਾਇਰੈਕਟਲੀ ਨੰਬਰ ਮੈਂ ਹੈਂਡਲ ਕਰਦਾ ਔਰ ਇਸ ਇਨਫੋਰਮੇਸ਼ਨ ਨੂੰ ਗੁਪਤ ਰੱਖਿਆ ਜਾਊਗਾ ਔਰ ਉਸ ਇਨਫੋਰਮੇਸ਼ਨ ਨੂੰ ਕਿਸੇ ਨਾਲ ਵੀ ਸ਼ੇਅਰ ਨਹੀਂ ਕੀਤਾ ਜਾਊਗਾ ਔਰ ਭੇਜਣ ਵਾਲੇ ਬੰਦੇ ਦਾ ਨਾਮ ਗੁਪਤ ਰੱਖਿਆ ਜਾਊਗਾ। ਸੋ ਇੱਕ ਤਾਂ ਇਹ ਪਾਰਟ ਹੈਗਾ ਆ। ਦੂਜਾ ਅਸੀਂ ਅਵੇਅਰਨੈਸ ਜਿਹੜੀ ਡਰਾਈਵ ਹੈਗੀ ਆ, ਉਹਦੇ ਵਿੱਚ ਲੋਕਾਂ ਨੂੰ ਵੱਧ ਤੋਂ ਵੱਧ ਜਿਹੜਾ ਹੈਗਾ ਨਾਲ ਜੋੜ ਰਹੇ ਆ, ਯੂਥ ਨੂੰ ਖਾਸ ਕਰ। ਉਹ ਬੇਸ਼ੱਕ ਸਪੋਰਟਸ ਐਕਟੀਵਿਟੀਜ਼ ਹੈਗੀਆਂ, ਉਹ ਵੱਖਰੇ ਵੱਖਰੀਆਂ ਸਬ ਡਿਵੀਜ਼ਨਸ ਦੇ ਵਿੱਚ ਅਸੀਂ ਕਰਵਾ ਰਹੇ ਹਾਂ ਔਰ ਜਿਹੜਾ ਹੈਗਾ ਉਸ ਦੇ ਨਾਲ ਹੀ ਅਸੀਂ ਜਿਹੜੀ ਹੈਗੀ ਆ ਬੱਚਿਆਂ ਨੂੰ ਗਾਈਡ ਕਰਨ ਲਈ ਆਡੀਓ ਵਿਜ਼ੂਅਲ ਏਡ ਦੇ ਨਾਲ ਅਸੀਂ ਪ੍ਰੋਜੈਕਟਰ, ਇੱਕ ਮੋਬਾਈਲ ਵੈਨ ਇੱਥੇ ਤਿਆਰ ਕੀਤੀ ਡਿਸਟ੍ਰਿਕਟ ਦੇ ਵਿੱਚ। ਉਹਦੇ ਨਾਲ ਅਸੀਂ ਆਡੀਓ ਵਿਜ਼ੂਅਲ ਜਿਹੜੀ ਹੈਗੀ ਆ ਉਹਦੇ ਨਾਲ ਪ੍ਰੋਜੈਕਟਰ ਔਰ ਨਾਲ ਸਾਡਾ ਜਿਹੜਾ ਹੈਗਾ ਉਹਦੇ ਨਾਲ ਇੱਕ ਬਕਾਇਦਾ ਸਕਰੀਨ ਤਿਆਰ ਕੀਤੀ ਹੋਈ ਆ। ਉਹਨੂੰ ਅਸੀਂ ਮੋਬਾਈਲ ਵੈਨ ਦੇ ਵਿੱਚ ਪਿੰਡਾਂ 'ਚ ਲੈ ਕੇ ਜਾਂਦੇ ਆ, ਸ਼ਹਿਰਾਂ ਦੇ ਵਿੱਚ ਲੈ ਕੇ ਜਾਂਦੇ। ਸ਼ਾਮ ਦੇ ਵੇਲੇ ਇੱਕ ਵੀਹ ਔਰ ਪੱਚੀ ਮਿੰਟ ਦੇ ਅ, ਇੱਕ ਟਾਈਮ ਸਪੈਨ ਦੀ ਇੱਕ ਸ਼ਾਰਟ ਜਿਹੜੀਆਂ ਹੈਗੀਆਂ ਅਗੇਂਸਟ ਡਰੱਗਸ, ਉਹਦੇ ਕੀ ਕੀ ਇਲ ਇਫੈਕਟਸ ਹੈਗੇ ਆ, ਉਹ ਬਕਾਇਦਾ ਉਹਦੇ ਵਿੱਚ ਦਰਸਾਏ ਜਾਂਦੇ ਆ, ਤਾਂ ਕਿ ਉਹ ਇੱਕ ਜ਼ਿਹਨ 'ਚ ਬੈਠੇ ਲੋਕਾਂ ਦੇ, ਆਉਣ ਵਾਲੇ ਯੂਥ ਦੇ, ਬੱਚਿਆਂ ਦੇ, ਕਿ ਅਸੀਂ ਜਿਹੜਾ ਹੈਗਾ ਇਹ ਤੋਂ ਬਚ ਕੇ ਰਹਿਣਾ ਹੈਗਾ, ਇਹਦੇ ਮਾੜੇ ਪ੍ਰਭਾਵ ਬਹੁਤ ਮਾੜੇ ਆ, ਜਿਹਦੇ ਨਾਲ ਸਾਡੀ ਅਸੀਂ ਜ਼ਿੰਦਗੀ ਗਵਾ ਸਕਦੇ ਹਾਂ ਆਪਣੀ। ਸੋ ਇਸ ਇਹ ਵੀ ਚੀਜ਼ ਹੈਗੀ ਆ। ਉਸ ਦੇ ਨਾਲ ਨਾਲ ਜਿਹੜੇ ਬੱਚੇ ਸਕੂਲਾਂ ਦੇ ਵਿੱਚੋਂ, ਛੋਟੀਆਂ ਕਲਾਸਾਂ ਚੋਂ, ਸੱਤਵੀਂ ਅੱਠਵੀਂ ਚੋਂ ਅੱਗੇ ਜਾ ਕੇ ਉਹਨਾਂ ਨੇ ਅਹ, ਵੱਡੀਆਂ ਕਾਲਜਸ 'ਚ ਜਾਣਾ ਆ, ਉਸ ਕਟਿੰਗ ਐਜ ਦੇ ਉੱਤੇ ਅਸੀਂ ਜਿਹੜਾ ਹੈਗਾ ਮੇਨ ਫੋਕਸ ਕਰ ਰਹੇ ਹਾਂ। ਅਸੀਂ ਕੋਈ ਬਾਰਾਂ ਹਜ਼ਾਰ ਬੱਚੇ ਇੱਥੇ Fazilka ਦੇ ਵਿੱਚ ਜਿਹੜੇ ਸਕੂਲਸ ਦੇ ਵਿੱਚ ਅਸੀਂ ਇਹ ਵਲੰਟਰਲੀ ਜਿਹੜੀ ਹੈਗੀ ਆ ਇੱਕ ਸਾਈਨਿੰਗ ਕੈਂਪੇਨ, ਜਿਹੜੀ ਕੰਸੈਂਟ, ਵਲੰਟਰਲੀ ਕੰਸੈਂਟ ਅਸੀਂ ਬੱਚਿਆਂ ਤੋਂ ਲਈ ਹੈ, ਇੱਕ ਰਿਟਨ ਕੰਸੈਂਟ, ਔਰ ਉਹਨਾਂ ਬੱਚਿਆਂ ਨੇ ਬਕਾਇਦਾ ਉਹਨਾਂ ਨੂੰ ਅਸੀਂ ਬਕਾਇਦਾ ਇੱਕ ਅ, ਮੁਹਿੰਮ ਚਲਾਈ ਸੀ ਸਕੂਲਾਂ ਦੇ ਵਿੱਚ। ਅਸੀਂ ਉਹਨਾਂ ਨੂੰ ਇਹ ਸਹੁੰ ਪੱਤਰ ਵੰਡੇ ਸੀਗੇ। ਉਹਨਾਂ ਨੇ ਬਕਾਇਦਾ ਇਸ ਗੱਲ ਦਾ ਉਹਦੇ ਵਿੱਚ ਜ਼ਿਕਰ ਸੀਗਾ ਕਿ ਅਸੀਂ ਕੋਈ ਵੀ ਨਸ਼ਾ ਨਹੀਂ ਲਵਾਂਗੇ ਔਰ ਆਸ-ਪਾਸ ਕਿਤੇ ਕੋਈ ਨਸ਼ਾ ਸੇਵਨ ਕਰਦਾ ਹੈ, ਅਸੀਂ ਉਸ ਨੂੰ ਰੋਕਣ ਲਈ ਵੀ ਪੁਰਜ਼ੋਰ ਕੋਸ਼ਿਸ਼ ਕਰਾਂਗੇ, ਜਿਸ ਦੇ ਵਿੱਚ ਬੱਚੇ ਦੇ ਆਪਣੇ ਸਿਗਨੇਚਰ ਔਰ ਬੱਚੇ ਦੇ ਘਰਦਿਆਂ ਦੇ ਵੀ ਸਿਗਨੇਚਰ ਲਏ ਗਏ ਔਰ ਸਕੂਲਸ ਦੇ ਰਾਹੀਂ ਇਹਨਾਂ ਨੂੰ ਵੰਡਿਆ ਗਿਆ ਔਰ ਲੋਕਾਂ ਕੋਲੋਂ, ਤਾਂ ਕਿ ਇਸ ਮੁਹਿੰਮ ਦੇ ਵਿੱਚ ਉਹਨਾਂ ਬੱਚਿਆਂ ਨੂੰ ਮੇਨ ਜੋੜਿਆ ਜਾਵੇ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸਾਡੇ ਫਿਊਚਰ ਆ, ਜਿਹੜਾ ਸਾਡੇ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਸਾਡਾ ਭਵਿੱਖ ਹੈਗਾ, ਉਹਨੂੰ ਅਸੀਂ ਇਸ ਚ- ਚੀਜ਼ ਤੋਂ ਰਹਿਤ ਰੱਖ ਸਕੀਏ। ਸੋ ਇਹਦੇ ਨਾਲ ਨਾਲ ਜਿਹੜੀ ਹੈਗੀ ਆ ਪ੍ਰਾਪਰਟੀ ਦੀ ਅਟੈਚਮੈਂਟ, ਜਿਹੜੇ ਬੰਦੇ ਲੋਕੀ ਜਿਹੜੇ ਨਸ਼ੇ ਦੇ ਵਿੱਚ ਇਸ ਵੇਲੇ ਉਹਨਾਂ ਨੇ ਆਪਣੀ ਨਸ਼ੇ ਤੋਂ ਕੁਝ ਇੱਦਾਂ ਦੀ ਪ੍ਰਾਪਰਟੀਆਂ ਨੂੰ ਅਕਵਾਇਰ ਕੀਤਾ, ਇਮੂਵੇਬਲ ਜਾਂ ਮੂਵੇਬਲ ਪ੍ਰਾਪਰਟੀਆਂ ਨੂੰ, ਉਸ ਸੰਬੰਧੀ ਸਾਰੇ ਸਟੇਟ 'ਚ ਵੀ ਔਰ ਸਾਡੇ ਡਿਸਟ੍ਰਿਕਟ ਦੇ ਵਿੱਚ ਉਹ ਇੱਕ ਮੁਹਿੰਮ ਅ, ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿਹੜਾ ਜਿਹੜਾ ਦਿਸ਼ਾ ਨਿਰਦੇਸ਼ ਤਕਰੀਬਨ ਸਮੇਂ-ਸਮੇਂ ਤੇ ਦੇ ਕੇ ਜਿਹੜਾ ਹੈਗਾ ਉਹਨੂੰ ਡਰਾਈਵ ਨੂੰ ਚਲਾਇਆ ਜਾ ਰਿਹਾ। ਔਰ ਉਸ ਦੇ ਨਾਲ ਹੀ ਸ਼ਾਪਸ ਹੈਗੀਆਂ ਕੈਮਿਸਟ ਦੀਆਂ, ਉਹਨਾਂ ਨੂੰ ਜਿਹੜਾ ਹੈਗਾ ਅਸੀਂ ਅ, ਜਿਹੜਾ ਨਾਲ ਡਰੱਗ ਇੰਸਪੈਕਟਰ ਦੇ ਨਾਲ ਅਕੰਪਨੀ ਕਰਾ ਕੇ ਪਿਛਲੇ ਸਮੇਂ ਦੇ ਵਿੱਚ ਤਕਰੀਬਨ ਅਸੀਂ ਛੇ ਤੋਂ ਉੱਪਰ ਜਿਹੜੀਆਂ ਸ਼ਾਪਸ ਨੂੰ ਸੀਲ ਕਰਵਾ ਚੁੱਕੇ ਹਾਂ ਔਰ ਇਹ ਮੈਸੇਜ ਦੇ ਚੁੱਕੇ ਹਾਂ ਕਿ ਕੋਈ ਵੀ ਜਿਹੜਾ ਹੈਗਾ ਜਿਹੜਾ ਕੈਮਿਸਟ ਆ, ਉਹ ਜਿਹੜੀ ਪ੍ਰਸਕ੍ਰਾਈਬਡ ਫਾਰਮ ਤੋਂ ਬਾਹਰ ਜਿਹੜਾ ਹੈਗਾ ਮੈਡੀਸਨ ਨੂੰ ਨਹੀਂ ਅ, ਦਊਗਾ, ਖਾਸ ਕਰ ਜਿਹੜੀ ਇਹ ਡਰੱਗਸ ਹੈਗੀਆਂ ਹੈਗੀਆਂ। ਸੋ ਇਹ ਸਾਰਾ ਜਿਹੜਾ ਹੈਗਾ ਆ, ਇਹ ਇਹ ਲਗਾਤਾਰ ਲੋਕਾਂ ਦੇ ਨਾਲ ਕਨਸਟੈਂਟਲੀ ਇਨ ਟੱਚ ਹੋ ਕੇ ਅਸੀਂ ਜਿਹੜਾ ਹੈਗਾ ਇਹਨੂੰ ਕਰ ਰਹੇ ਹਾਂ। ਔਰ ਕਾਫੀ ਸਾਰੇ ਅਮ, ਬੱਚਿਆਂ ਨੂੰ ਪਿੱਛੇ ਕੁਝ ਸਮੇਂ ਤੋਂ ਜਿਹੜੇ ਖੁਦ ਵਲੰਟਰਲੀ ਆਏ ਆ ਔਰ ਉਹਨਾਂ ਨੂੰ ਦਾਖਲ ਕਰਵਾਇਆ ਗਿਆ ਨਸ਼ਾ ਛੁਡਾਊ ਕੇਂਦਰ ਕੇਂਦਰਾਂ ਦੇ ਵਿੱਚ, ਔਰ ਜਿਹੜਾ ਹੈਗਾ ਉਹ ਵੀ ਇੱਕ ਜਿਹੜਾ ਹੈਗਾ ਪ੍ਰੋਸੀਜਰ ਅਡਾਪਟ ਕੀਤਾ ਹੋਇਆ। ਔਰ ਅਸੀਂ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈਗਾ ਲੋਕੀ ਸਾਡੇ ਇਸ ਮੁਹਿੰਮ ਦੇ ਵਿੱਚ ਵੱਧ ਤੋਂ ਵੱਧ ਵੱਧ ਤੋਂ ਵੱਧ ਸਾਡੇ ਨਾਲ ਯੋਗਦਾਨ ਪਾਉਣਗੇ, ਵੱਧ ਤੋਂ ਵੱਧ ਸਾਡੇ ਨਾਲ ਪਾਰਟਿਸਿਪੇਟ ਕਰਨਗੇ, ਤਾਂ ਜੋ ਇਸ ਚੰਗੇ ਕਾਜ਼ ਲਈ, ਇੱਕ ਸੁਸਾਇਟੀ ਦਾ ਸਾਂਝਾ ਸਾਰਿਆਂ ਦਾ ਜਿਹੜਾ ਕਾਜ਼ ਹੈਗਾ, ਉਹ ਜਿਹੜਾ ਹੈਗਾ ਹਰ ਫੀਲਡ ਦੇ ਜਿਹੜੇ ਹੈਗੇ ਇਹਦੇ ਵਿੱਚ ਨੁਮਾਇੰਦੇ ਸ਼ਾਮਲ ਹੋਣਗੇ, ਪੋਜ਼ਿਟਿਵਲੀ ਕੰਮ ਹੋਊਗਾ, ਤਾਂ ਹੀ ਅਸੀਂ ਇਸ ਲੜਾਈ ਨੂੰ ਜਿੱਤ ਸਕਾਂਗੇ, ਜਿਹੜੀ ਅਸੀਂ ਜਿੱਤਣ ਦੇ ਪਾਸੇ ਨੂੰ ਜਾ ਰਹੇ ਹਾਂ ਔਰ ਲਗਾਤਾਰ ਇਹ 'ਚ ਜਿਹੜੇ ਹੈਗੇ ਆ ਸਾਡੇ ਉਪਰਾਲੇ ਜਾਰੀ ਆ। ਧੰਨਵਾਦ।